ਜੋ ایہدے وچ ਸੂਫੀਆਂ ਦਾ ਇਤਿਹਾਸ ਜਦੋਂ ਲਿਖیا ਹੈ, ਤਾਂ ਜਿੰਨੇ ਵੀ ਸੂਫੀਆਂ ਦੇ ਸੈਕਟ ਸੀਗੇ, ਸੰਪਰਦਾਵਾਂ ਸੀ ਸੂਫੀਆਂ ਦੀਆਂ, ਉਹਨਾਂ ਦੇ ਉੱਪਰ ਇੱਕ ਇੱਕ ਕਾਫੀ ਜੇਹੜੀ ਹੈ ਉਹ ਲਿਖੀ ਹੈ। ਸੋ ਇਹ ਕਾਦਰੀ ਸੂਫੀਆਂ ਬਾਰੇ। ਅੱਛਾ। ਜੇਹੜੇ ਕਾਦਰੀ ਸੂਫੀ ਸੀਗੇ। ਸੋ ਇਹਦਾ ਨਾਮ ਹੈ ਤਾਨ ਕਾਦਰੀ। ਕਿ ਧੁੰਮਾਂ ਪਈਆਂ ਵਿੱਚ ਲਾਹੌਰ, ਤਾਨ ਤਾਲ ਦਾ ਆਇਆ ਦੌਰ। ਧੁੰਮਾਂ ਪਈਆਂ ਵਿੱਚ ਲਾਹੌਰ, ਤਾਨ ਤਾਲ ਦਾ ਆਇਆ ਦੌਰ। ਗੂੰਜਣ ਲੱਗੇ ਸਭ ਹੁਣ ਰਾਜ਼, ਅੱਖਰ ਪੜ੍ਹਨ ਪਏ ਨਮਾਜ਼। ਹਜ ਕਰ ਜਿਉਂ ਆਏ ਸਾਜ਼, ਸ਼ਾਇਰ ਅਸ਼ਆਰ ਦਾ ਸ਼ੋਰ, ਤਾਨ ਤਾਲ ਦਾ ਆਇਆ ਦੌਰ।
ਕਿਆ ਬਾਤ, ਕਿਆ ਬਾਤ।
ਤਨ ਮਨ ਨੂੰ ਜੋ ਮਾਰਦੇ, ਸੁਰ ਤਾਲ ਦੇ ਨਾਲ ਠਾਰਦੇ।
ਬਹੁਤ ਅੱਛੇ, ਬਹੁਤ ਅੱਛੇ।
ਤਨ ਮਨ ਨੂੰ ਜੋ ਮਾਰਦੇ, ਸੁਰ ਤਾਲ ਦੇ ਨਾਲ ਠਾਰਦੇ, ਵਿੱਚ ਵਜਦ ਦੇ ਸਭ ਕੁਝ ਹਾਰਦੇ, ਵਿੱਚ ਵਜਦ ਦੇ ਸਭ ਹਾਰਦੇ, ਰਜ ਰਜ ਹੁੰਦੇ ਹੋਰ ਦੇ ਹੋਰ, ਤਾਨ ਤਾਲ ਦਾ ਆਇਆ ਦੌਰ। ਕੁਆਲ ਦੇ ਵਿੱਚ ਅੰਦਰ ਇਸ਼ਕ ਰਲਾਉਂਦੇ। ਕੁਆਲੀ ਉੱਥੋਂ ਆਈ ਹੈ, ਕਾਦਰੀਆਂ ਤੋਂ ਆਈ ਕੁਆਲੀ। ਕੁਆਲ ਦੇ ਅੰਦਰ ਇਸ਼ਕ ਰਲਾਉਂਦੇ, ਤਾਲੀ ਨਾਲ ਕੁਆਲੀ ਗਾਉਂਦੇ, ਹਮਦ ਨਾਤ ਮੁਨਾਜਾਤ ਧਿਆਉਂਦੇ, ਖੁਸਰੋ ਸਨ ਕਈ ਰੰਗ ਵਿਭੋਰ, ਤਾਨ ਤਾਲ ਦਾ ਆਇਆ ਦੌਰ। ਖੁਸਰੋ ਵੀ ਕਾਦਰੀ ਸੀ। ਰਬਾਬ ਤੰਬੂਰਾ ਵਜੇ ਪੈਦਨੀ। ਇਹ ਜੇਹੜਾ ਹੁਣ ਨ੍ਰਿਤ ਕਰਦੇ ਸੀ ਸੂਫੀ, ਹਾਂ, ਹਾਂ। ਇਹ ਉਹਦੇ, ਕਿ ਰਬਾਬ ਤੰਬੂਰਾ ਵਜੇ ਪੈਦਨੀ, ਥਾਪ ਪਏ ਹੋ ਜਾਏ ਗਸ਼ਤਨੀ, ਕਦੇ ਗਸ਼ਤਨੀ, ਕਦੇ ਦਵਿਦਨੀ।
ਦਵਿਦਨੀ ਮੀਨਸ?
ਗਸ਼ਤਨੀ ਤਾਂ ਘੁੰਮ ਘੁੰਮ ਕੇ ਜੇਹੜਾ ਨੱਚਦੇ ਸੀ, ਦਵਿਦਨੀ ਜੋ ਹਿਲੋਰੇ ਲੈ ਲੈ ਕੇ।
ਹਿਲਾ ਕੇ।
ਥੋੜਾ ਸਿਰ ਏਦਾਂ ਹਿਲਾਈ।
ਹਾਂ, ਰਬਾਬ ਤੰਬੂਰਾ ਵਜੇ ਪੈਦਨੀ, ਥਾਪ ਪਏ ਹੋ ਜਾਏ ਗਸ਼ਤਨੀ, ਕਦੇ ਗਸ਼ਤਨੀ, ਕਦੇ ਦਵਿਦਨੀ, ਧੁੰਮਾਂ ਪਾ ਪਾ ਬਦਲੇ ਤੌਰ, ਤਾਨ ਤਾਲ ਦਾ ਆਇਆ ਦੌਰ। ਹਜ਼ਰਤ ਮੀਆਂ ਮੀਰ ਲਾਹੌਰੀ, ਸੁੰਨੀ ਕਾਦਰੀ ਰੀਤ ਸੀ ਤੋਰੀ, ਕਰਨੀ ਕਰਦੇ ਚੋਰੀ ਚੋਰੀ, ਅੰਦਰੇ ਅੰਦਰ ਬਾਤ ਬਤੌਰ, ਤਾਨ ਤਾਲ ਦਾ ਆਇਆ ਦੌਰ। ਹਾਕਮ ਆਉਣ ਉਹਦੇ ਦਰਬਾਰ, ਉਹ ਆਪਣੀ ਕੁੱਲੀ ਦਾ ਸਰਦਾਰ। ਸ਼ਾਹਜਹਾਨ ਮਤਲਬ ਉਹਦਾ ਸੀਗਾ, ਕਿ ਹਾਕਮ ਆਉਣ ਉਹਦੇ ਦਰਬਾਰ, ਉਹ ਕੁੱਲੀ ਦਾ ਸਰਦਾਰ, ਸ਼ਾਹਜਹਾਨ ਦੀ ਠੁਕਰਾਈ ਦਸਤਾਰ, ਪਾਤਸ਼ਾਹ ਬਣੋ ਕਹਿ ਦਿੱਤਾ ਤੋਰ, ਤਾਨ ਤਾਲ ਦਾ ਆਇਆ ਦੌਰ। ਧਿਆਨ ਦੀ ਮਿਲੀ ਸੀ ਸੌਗਾਤ, ਹੱਥ ਬੁਰਕੀ ਮੂੰਹ ਰੁਕਦੀ ਬਾਤ, ਇੱਕ ਸਾਹ ਵਿੱਚ ਕੱਟਦੇ ਰਾਤ। ਇੰਨੀ ਲੰਬੀ ਸਾਧਨਾ ਸੀ ਉਹਨਾਂ ਦੀ। ਕਿ ਧਿਆਨ ਦੀ ਮਿਲੀ ਸੀ ਸੌਗਾਤ, ਹੱਥ ਬੁਰਕੀ ਮੂੰਹ ਰੁਕਦੀ ਬਾਤ, ਇੱਕ ਸਾਹ ਵਿੱਚ ਕੱਟਦੇ ਰਾਤ, ਦਰਵੇਸ਼ਾਂ ਦੇ ਇਹੋ ਜੌਹਰ, ਤਾਨ ਤਾਲ ਦਾ ਆਇਆ ਦੌਰ। ਸੂਫੀ ਸੰਤ ਸਿੱਖ ਫਕੀਰ, ਦਾਰਾ ਸ਼ਿਕੋਹ ਦੀ ਲਾਹੀ ਜ਼ੰਜੀਰ।
ਕਿ ਸੂਫੀ ਸੰਤ ਸਿੱਖ ਫਕੀਰ, ਦਾਰਾ ਸ਼ਿਕੋਹ ਦੀ ਲਾਈ ਜ਼ੰਜੀਰ, ਸ਼ਹਾਦਤ ਦੀ ਉੱਭਰੀ ਤਸਵੀਰ, ਆਸ਼ਿਕ ਨਾਬਰ ਸ਼ਾਇਰ ਦਾ ਦੌਰ, ਧੁੰਮਾਂ ਪਈਆਂ ਵਿੱਚ ਲਾਹੌਰ, ਤਾਨ ਤਾਲ ਦਾ ਆਇਆ ਦੌਰ।
ਬਹੁਤ ਅੱਛਾ, ਬਹੁਤ ਅੱਛਾ।